ਪੰਜਾਬ ਬਿਲਡਰ ਅਤੇ ਡੀਲਰ ਐਸੋਸੀਏਸ਼ਨ ਦੇ ਵੱਲੋਂ ਅੱਜ ਖਰੜ ਸਬ ਤਹਿਸੀਲ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ। ਕਿਉਂ ਧਰਨਾ ਪ੍ਰਦਰਸ਼ਨ ਕੀਤਾ ਗਿਆ, ਪੰਜਾਬ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਪੰਕਜ ਸੂਦ ਤੇ ਹੋਰ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਮੇਰਾ ਨਾਮ ਪੰਕਜ ਸੂਦ ਹੈ ਜੀ। ਅਸੀਂ ਇੱਥੇ ਸਾਰੇ ਪੰਜਾਬ ਬਿਲਡਰ ਔਰ ਡੀਲਰ ਐਸੋਸੀਏਸ਼ਨ ਦੇ ਨੁਮਾਇੰਦੇ ਸਾਰੇ ਇਕੱਠੇ ਹੋਏ ਹੈਗੇ ਹੈ ਤੇ ਅਸੀਂ ਅੱਜ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ ਹੈਗੇ ਹੈ, ਇਹਦੇ ਵਿੱਚ ਸਾਡੀਆਂ ਤਿੰਨ ਚਾਰ ਪ੍ਰੋਬਲਮ ਜਿਹੜੀ ਅਸੀਂ ਸਾਰੇ ਫੇਸ ਕਰਦੇ ਆ ਰਹੇ ਹੈਗੇ ਹੈ। ਉਹਦੇ 'ਚ ਇਹ ਹੈ ਕਿ ਤਹਿਸੀਲ ਦੇ ਵਿੱਚ ਇਸ ਟਾਈਮ ਸਾਨੂੰ ਰਜਿਸਟਰੀਆਂ 'ਚ ਬਹੁਤ ਸਾਰੀ ਦਿੱਕਤ ਆ ਰਹੀ ਹੈਗੀ ਹੈ। ਇੱਕ ਨਵਾਂ ਆਨਲਾਈਨ ਦਾ ਸਿਸਟਮ ਸਟਾਰਟ ਹੋ ਗਿਆ ਹੈ, ਉਹਦੇ ਕਰਕੇ ਬਹੁਤ ਸਾਰੀ ਪਰੇਸ਼ਾਨੀਆਂ ਹੋ ਰਹੀਆਂ ਹੈਗੀਆਂ ਨੇ। ਔਰ ਦੂਸਰੀ ਗੱਲ ਹੈ ਕਿ ਐਨਓਸੀ ਦੀ ਜਿਹੜੀ ਕੰਡੀਸ਼ਨ, ਜਿਹਦੇ ਵਾਸਤੇ ਅਸੀਂ ਲਗਾਤਾਰ ਜਦੋਜਹਿਦ ਕਰਦੇ ਆ ਰਹੇ ਹਾਂ, ਪਰ ਇਸ ਟਾਈਮ ਤੇ ਉਹ ਐਨਓਸੀ ਕੰਡੀਸ਼ਨ ਅਜੇ ਵੀ ਬਰਕਰਾਰ ਹੈ। ਪੰਜਾਬ ਸਰਕਾਰ ਨੇ ਐਨਓਸੀ ਕੰਡੀਸ਼ਨ ਹਟਾਉਣ ਵਾਸਤੇ ਐਲਾਨ ਕੀਤਾ ਸੀਗਾ, ਪਰ ਇੱਕ ਆਮ ਪਰਸਨ ਜਿਹੜਾ ਹੈਗਾ ਵਾ, ਉਹ ਹਾਈ ਕੋਰਟ ਦੇ ਵਿੱਚ ਜਾ ਕੇ ਰੋਕ ਲਗਾ ਗਿਆ। ਮਤਲਬ ਪੰਜਾਬ ਸਰਕਾਰ ਜਿਹੜੀ ਹੈ, ਉਹ ਹਾਈ ਕੋਰਟ ਨੂੰ ਸਮਝਾ ਨਹੀਂ ਪਾਈ ਕਿ ਲੱਖਾਂ ਹਜ਼ਾਰਾਂ ਲੋਕ ਜਿਹੜੇ ਪੰਜਾਬ ਦੇ, ਚਾਹੇ ਉਹ ਆਮ ਲੋਕ ਨੇ, ਚਾਹੇ ਉਹ ਬਿਲਡਰ ਨੇ, ਚਾਹੇ ਉਹ ਡੀਲਰ ਨੇ, ਜੇ ਉਹ ਆਪਣਾ ਘਰ ਕਿਸੇ ਟਾਈਮ ਵੇਚਣਾ ਚਾਹੁੰਦੇ ਹੈ ਤਾਂ ਉਹਨਾਂ ਦੇ ਉੱਪਰ ਐਨਓਸੀ ਦੀ ਤਲਵਾਰ ਹਮੇਸ਼ਾ ਲਟਕ ਰਹੀ ਹੈ। ਤੁਸੀਂ ਲੋਕ ਵੀ ਅਗਰ ਆਪਣੀ ਪ੍ਰਾਪਰਟੀ ਵੇਚਣਾ ਚਾਹੁੰਦੇ ਹੋ ਤਾਂ ਐਨਓਸੀ ਲੈਣੀ ਪਏਗੀ ਔਰ ਉਹ ਐਨਓਸੀ ਜਲਦੀ ਮਿਲਦੀ ਨਹੀਂ ਹੈਗੀ।
ਐਨਓਸੀ ਪ੍ਰੋਬਲਮ ਕੀ ਆ ਰਹੀ ਹੈ? ਐਨਓਸੀ ਨਿਕਲ ਆ ਰਹੀ ਪ੍ਰੋਬਲਮ ਜੀ।
ਸਰ, ਦੇਖੋ, ਇਸ ਤਰ੍ਹਾਂ ਵੈ ਕਿ ਅੱਜ ਤੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਉਹਨਾਂ ਨੇ ਇੱਥੇ G ਦੋ ਦੇ ਪ੍ਰਾਪਰਟੀ ਦੇ ਨਕਸ਼ੇ ਪਾਸ ਕੀਤੇ ਸੀਗੇ। ਜਿੰਨੇ ਵੀ ਛੋਟੇ ਛੋਟੇ ਬਿਲਡਰ ਸੀਗੇ, ਜਿਹਦੇ ਕੋਲ ਕਿਸੇ ਕੋਲ ਦਸ ਪਲਾਟ ਸੀ, ਕਿਸੇ ਕੋਲ ਪੰਜ ਪਲਾਟ ਸੀ, ਉਹਨਾਂ ਨੇ ਉਹਦੇ ਉੱਪਰ ਤਿੰਨ ਮੰਜ਼ਿਲਾ ਘਰ ਬਣਾ ਕੇ ਵੇਚੇ ਸੀਗੇ। ਬੈਂਕਾਂ ਨੇ ਲੋਨ ਦੇ ਦਿੱਤੇ, ਬੈਂਕ ਵਾਲੇ ਦੇ ਵਕੀਲ ਨੇ ਆ ਕੇ ਕਾਗਜ਼ ਚੈੱਕ ਕਰ ਲਏ, ਸਰਕਾਰ ਨੇ ਰਜਿਸਟਰੀ ਕਰਾ ਕੇ ਆਪਣਾ ਰੈਵਨਿਊ ਲੈ ਲਿਆ, ਨਕਸ਼ਾ ਪਾਸ ਕਰਾਉਣ ਦੀ ਫੀਸ ਵੀ ਲੈ ਲਿੱਤੀ। ਅੱਜ ਜਦੋਂ ਦੁਬਾਰਾ ਪ੍ਰਾਪਰਟੀ ਉਹ ਵੇਚਣ ਜਾਂਦੇ ਆ ਤਾਂ ਉਹਦੇ ਉੱਪਰ ਇੱਕ ਐਨਓਸੀ ਦੀ ਕੰਡੀਸ਼ਨ ਲਗਾਤੀ, ਜੋ ਕਿ ਸਰਾਸਰ ਗਲਤ ਹੈਗੀ ਹੈ। ਇੱਕ ਵਾਰ ਜਦ ਤੁਸੀਂ ਇੱਕ ਚੀਜ਼ ਦਾ ਨਕਸ਼ਾ ਪਾਸ ਕਰਤਾ, ਰਜਿਸਟਰੀ ਕਰਾਤੀ, ਬੈਂਕ ਨੇ ਲੋਨ ਦੇ ਦਿੱਤਾ, ਦੁਬਾਰਾ ਉਹਦੇ ਉੱਪਰ ਐਨਓਸੀ ਦੀ ਕੰਡੀਸ਼ਨ ਕਿਉਂ ਲਗਾਈ ਜਾ ਰਹੀ ਹੈ?
ਅਗਰ ਜਿਹੜੇ ਹੈ, ਅਗਰ ਆਮ ਪਰਸਨ ਨੇ ਜਦੋਂ ਹਾਈ ਕੋਰਟ ਦੇ ਉੱਤੇ ਤੁਸੀਂ ਕਹਿੰਦੇ ਹੋ ਕਿ ਰਿਟ ਪਾਈ ਹੈ, ਕਿਆ ਤੁਸੀਂ ਵੀ ਰਿਟ ਪਾ ਸਕਦੇ ਸੀ ਜੀ?
ਸਰ, ਅਸੀਂ ਬਿਲਕੁਲ ਪਾ ਸਕਦੇ ਸੀਗੇ, ਪਰ ਗੱਲ ਤਾਂ ਇਹ ਹੈ ਕਿ ਅਸੀਂ ਇਹਦੇ ਵਿੱਚ ਪੰਜਾਬ ਸਰਕਾਰ ਦੀ ਨਾਕਾਮੀ ਮੰਨਦੇ ਹਾਂ ਕਿ ਇੱਕ ਆਮ ਬੰਦਾ ਜਿਹੜਾ ਹੈਗਾ ਉਹ ਹਾਈ ਕੋਰਟ ਨੂੰ ਸਮਝਾ ਗਿਆ, ਪਰ ਪੰਜਾਬ ਸਰਕਾਰ ਸਮਝਾ ਨਹੀਂ ਪਾਈ ਕਿ ਜਿਹੜੀ ਐਨਓਸੀ ਦੀ ਕੰਡੀਸ਼ਨ ਹੈਗੀ ਹੈ, ਉਹ ਹਟਾਣੀ ਕਿਉਂ ਜ਼ਰੂਰੀ ਹੈ, ਜਦਕਿ ਇਹਦੇ ਨਾਲ ਲੱਖਾਂ ਲੋਕਾਂ ਦੇ ਜਿਹੜੇ ਹੈਗੇ ਇੰਟਰਸਟ ਜੁੜੇ ਹੋਏ ਨੇ, ਲੱਖਾਂ ਲੋਕ ਇਹਦੇ ਵਿੱਚ ਤਬਾਹ ਹੋ ਰਹੇ ਨੇ। ਛੋਟਾ ਬਿਲਡਰ ਜਿਹੜਾ ਵਾ ਉਹ ਪੰਜਾਬ ਤੋਂ ਬਾਹਰ ਜਾਈ ਜਾ ਰਿਹਾ ਹੈ, ਕੋਈ ਕੰਮ ਛੱਡ ਰਿਹਾ ਹੈ, ਕੋਈ ਹਿਮਾਚਲ ਜਾ ਰਿਹਾ ਹੈ। ਅੱਗੇ ਕੀ ਹੁੰਦਾ ਸੀ, ਤੁਹਾਡੇ ਮੇਰੇ ਵਰਗੇ ਕੋ ਕਿਸੇ ਕੋ ਵੀ ਪੰਜ ਪਲਾਟ ਦੇ ਪੈਸੇ ਹੁੰਦੇ ਸੀ, ਦਸ ਪਲਾਟ ਦੇ ਪੈਸੇ ਹੁੰਦੇ ਸੀ, ਉਹ ਇੱਥੇ ਆਪਣਾ ਛੋਟਾ ਮੋਟਾ ਕਾਰੋਬਾਰ ਸ਼ੁਰੂ ਕਰ ਲੈਂਦਾ ਸੀ। ਉਹਦੇ ਨਾਲ ਸੀਮਟ ਵਾਲੇ, ਇੱਟ ਵਾਲੇ, ਮਜ਼ਦੂਰ, ਸਭ ਲੋਕਾਂ ਨੂੰ ਰੋਜ਼ਗਾਰ ਮਿਲਦਾ ਸੀਗਾ। ਅੱਜ ਦੇਖੋ, ਖਰੜ ਜਿਹੜਾ ਮੇਨ ਇੱਥੇ ਦਾ ਏਰੀਆ ਵੈ, ਜਿਹਦੇ ਵਿੱਚ ਜੀ ਪਲੱਸ ਟੂ ਦੇ ਫਲੈਟ ਬਣਦੇ ਸੀਗੇ, ਪਰ ਇਹ ਸਰਕਾਰ ਆਉਣ ਤੋਂ ਬਾਅਦ, ਅੱਛਾ ਚਲੋ ਤੁਸੀਂ ਰੋਕ ਲਗਾਤੀ, ਅਸੀਂ ਮੰਨ ਲੈਂਦੇ ਆ, ਉਹਦੀ ਕੋਈ ਨਵੀਂ ਪਾਲਿਸੀ ਦੇ ਦਿਓ, ਉਹਦਾ ਕੋਈ ਆਲਟਰਨੇਟ ਦੇ ਦਿਓ। ਤੁਸੀਂ ਰੈੱਡ ਲਾਈਟ ਤਾਂ ਲਗਾਤੀ, ਪਰ ਇਹ ਤਾਂ ਦੱਸਿਆ ਨਹੀਂ ਵੀ ਗ੍ਰੀਨ ਲਾਈਟ ਦਾ ਰਸਤਾ ਇੱਧਰੋਂ ਹੈ। ਤੁਸੀਂ ਨਵੀਂ ਪਾਲਿਸੀ ਦਿਓ ਜੀ, ਐਸ ਪਲੱਸ ਥ੍ਰੀ ਬਣਾਣੇ ਹੈ, ਐਸ ਪਲੱਸ ਫੋਰ ਬਣਾਣੇ ਹੈ, ਉਹਦੀ ਜੋ ਗਵਰਨਮੈਂਟ ਦੀ ਗਾਈਡਲਾਈਨਸ ਹੈ, ਜੋ ਗਵਰਨਮੈਂਟ ਦੀ ਫੀਸ ਹੈ, ਅਸੀਂ ਉਹ ਸਾਰੇ ਦੇਣ ਨੂੰ ਤਿਆਰ ਹੈਗੇ ਆ। ਪਰ ਅੱਜ ਉਹ ਨਵੀਂ ਪਾਲਿਸੀ ਲਾਉਣ ਨੂੰ ਵੀ ਤਿੰਨ ਸਾਢੇ ਤਿੰਨ ਸਾਲ ਲਗਾ ਦਿੱਤੇ ਹੈਗੇ ਨੇ। ਨਾ ਨਵੀਂ ਪਾਲਿਸੀ ਲਿਆਈ ਹੈ, ਪੁਰਾਣਾ ਬੰਦ ਕਰ ਦਿੱਤਾ, ਯਾਨੀ ਕਿ ਛੋਟੇ ਬਿਲਡਰ ਦਾ ਗਲਾ ਹੀ ਘੋਟ ਦਿੱਤਾ। ਸਰ ਦੇਖੋ, ਅਸੀਂ ਬਾਰ-ਬਾਰ ਸਰਕਾਰ ਨੂੰ ਰਿਕੁਐਸਟ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਮੰਤਰੀ ਜੀ ਨੂੰ ਵੀ ਜਾ ਕੇ ਮਿਲਾਂਗੇ, ਤਾਂ ਕਿ ਜਿਹੜਾ ਇਹ ਆਮ ਬਿਲਡਰਾਂ ਦੀ ਔਰ ਡੀਲਰਾਂ ਦੀ, ਇਸ ਟਾਈਮ ਡੀਲਰ ਵੀ ਤਬਾਹ ਹੋ ਰਹੇ ਨੇ, ਠੀਕ ਹੈ ਜੀ, ਜਿਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇੱਕ ਨਵੀਂ ਪਾਲਿਸੀ ਲੈ ਕੇ ਆਈ ਜਾਵੇ ਔਰ ਐਨਓਸੀ ਦੀ ਕੰਡੀਸ਼ਨ ਨੂੰ ਹਟਾਇਆ ਜਾਵੇ।
ਨੁਕਸਾਨ ਤਾਂ ਇਹ ਹੋ ਰਿਹਾ ਕਿ ਜੇ ਮੇਰੇ ਕੋਲ ਇੱਕ ਫਲੈਟ ਹੈ, ਮੈਂ ਆਪਣਾ ਕੋਈ ਫਲੈਟ ਵੇਚਣਾ ਹੈ, ਮੰਨ ਲਓ ਮੇਰੇ ਘਰ ਕੋਈ ਮਿਸ ਹੈਪਨਿੰਗ ਹੋ ਗਈ ਆ, ਮੇਰੀ ਭੈਣ ਦਾ ਵਿਆਹ ਹੈ, ਮੈਂ ਪੂਰਾ ਸੁਰਾ, ਬੰਦਾ ਕੀ ਕਰਦਾ? ਬੰਦਾ ਯਾਰ ਗੋਲਡ ਵੇਚਦਾ ਜਾਂ ਫਲੈਟ ਵੇਚਦਾ ਹੈ, ਹਨਾ? ਜਿਹਦੇ ਕੋਲ ਗੋਲਡ ਹੈ, ਅਗਲਾ ਗੋਲਡ ਵੇਚੇਗਾ। ਜਿਹੜਾ ਜਿਹਦੇ ਕੋਲ ਫਲੈਟ, ਉਹ ਫਲੈਟ ਵੇਚ ਹੀ ਨਹੀਂ ਪਾਏਗਾ, ਕਿਉਂਕਿ ਫਲੈਟ ਵੇਚ ਇਹਦੇ ਨਾਲ ਪਹਿਲੀ ਗੱਲ ਤਾਂ ਫਲੈਟ ਦੇ ਤਾਂ ਇੱਕ ਸਾਈਡ 'ਤੇ ਕਰ ਦਿੰਦੇ ਆ। ਇਹਦੇ 'ਚ ਬਹੁਤ ਬੰਦਿਆਂ ਦਾ ਨੁਕਸਾਨ ਹੋਇਆ। ਪਹਿਲਾਂ ਤਾਂ ਇਹਦੇ 'ਚ ਜਿਹੜੀ ਅੱਜ ਕੱਲ੍ਹ ਤੁਹਾਨੂੰ ਪਤਾ ਰੂਲ ਆਇਆ, ਉਹਦੇ 'ਚ ਆਨਲਾਈਨ ਰਜਿਸਟਰੀਆਂ ਕਰਤੀਆਂ। ਆਨਲਾਈਨ ਰਜਿਸਟਰੀਆਂ 'ਚ ਤਹਿਸੀਲਦਾਰ ਹੀ ਆਪਣੇ ਸਟਾਂਪ ਪਰਚੇਜ਼ ਕਰੇਗਾ, ਤਹਿਸੀਲਦਾਰ ਹੀ ਟਾਈਪਿੰਗ ਕਰਵਾਏਗਾ, ਤਹਿਸੀਲਦਾਰ ਆਫਿਸ 'ਚ ਹੀ ਸਾਰਾ ਕੁਝ ਹੋਏਗਾ। ਮੰਨ ਲਓ ਇੱਕ ਤਹਿਸੀਲ ਦੇ ਵਿੱਚ ਜਦ ਆਪਾਂ ਨੰਬਰ ਲੈ ਲੈਂਦੇ ਆ, ਉਸ ਤੋਂ ਬਾਅਦ ਟਾਈਪਿੰਗ ਦਾ ਤਾਂ ਮਤਲਬ ਹੀ ਨਹੀਂ ਬਣਦਾ। ਟਾਈਪਿੰਗ ਤੋਂ ਬਾਅਦ ਨੋਟਰੀ ਵਾਲੇ ਕਰਦੇ ਆ, ਨੋਟਰੀ ਵਾਲਿਆਂ ਦਾ ਰੋਜ਼ਗਾਰ ਗਿਆ।
ਹੁਣ ਮੇਨ ਜਿਹੜਾ ਹੈ ਐਨਓਸੀ ਨੂੰ ਲੈ ਕੇ ਜਿਹੜਾ ਉਰੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਉਹਦੇ ਬਾਰੇ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਸਟਾਂਪ ਦੇਖੋ, ਜੇ ਐਨਓਸੀ ਦਾ ਰੂਲ ਨਹੀਂ ਹਟਾਇਆ ਜਾਂਦਾ ਤਾਂ ਅਸੀਂ ਫਿਲਹਾਲ ਤਾਂ ਅਸੀਂ ਮੰਗ ਪੱਤਰ ਦੇ ਰਹੇ ਹਾਂ। ਉਸ ਤੋਂ ਬਾਅਦ ਅਸੀਂ ਡੀਸੀ ਦਫ਼ਤਰ ਦਾ ਘਿਰਾਵ ਕਰਾਂਗੇ ਜੀ। ਮ- ਅਹ ਜਿਹੜੇ ਅਹ ਜਿੱਥੇ ਤੱਕ ਸਾਡੇ ਤੇ ਜਾ ਹੋਇਆ, ਅਸੀਂ ਮੰਤਰੀ ਸਾਹਿਬ ਨੂੰ ਮਿਲਾਂਗੇ, ਜੋ ਸਾਡੇ ਤੋਂ ਵੱਧ ਤੋਂ ਵੱਧ ਹੋਇਆ ਅਸੀਂ ਕਰਾਂਗੇ।
Lal, Vice President, Punjab Dealer and Builder Association. ਮੈਂ ਅ, ਬੜਾ ਪਰੇਸ਼ਾਨ ਹੁੰਨਾ ਜੀ ਕਈ ਵਾਰੀ ਸਰਕਾਰ ਦੀਆਂ ਪਾਲਿਸੀਆਂ ਨੂੰ ਦੇਖ ਕੇ, ਕਿਉਂਕਿ ਸਰਕਾਰ ਜਿਹੜੀ ਅਮ, ਆਮ ਲੋਕਾਂ ਦੀ ਸਰਕਾਰ ਬਣੀ ਸੀ, ਆਮ ਲੋਕਾਂ ਨੂੰ ਰਾਹਤ ਦੇਣ ਵਾਸਤੇ ਬਣੀ ਸੀ। ਲੋਕਾਂ ਨੇ ਦਿਨ ਰਾਤ ਇੱਕ ਕੀਤਾ, ਲੋਕਾਂ ਨੇ ਆਮ ਆਦਮੀ ਪ- ਅ, ਪਾਰਟੀ ਨੂੰ ਲਿਆਂਦਾ ਅੱਗੇ ਤਾਂ ਕਿ ਆਮ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋਣ। ਪਰ ਬੇਸਿਕਲੀ ਜਦੋਂ ਮੈਂ ਦੇਖਿਆ ਕਿ ਇੱਥੇ ਇੰਨਾ ਬੁਰਾ ਹਾਲ, ਤਹਿਸੀਲਾਂ ਦੇ ਵਿੱਚ ਲੋਕਾਂ ਨੂੰ ਰਜਿਸਟਰੀਆਂ ਕਰਾਉਣ ਵਾਸਤੇ ਰੋਲਣਾ ਪੈਂਦਾ, ਨਕਸ਼ਿਆਂ ਵਾਸਤੇ ਰੋਲਣਾ ਪੈਂਦਾ ਹੈ। ਜਦੋਂ ਕਿਸੇ ਇੱਕ ਗਰੀਬ ਅਹ, ਇਨਸਾਨ ਨੇ ਕੋਈ ਪਲਾਟ ਲੈਣਾ ਹੁੰਦਾ ਹੈ ਤੇ ਉਹ ਪਲਾਟ ਲੈ ਕੇ ਉਹਨੂੰ ਬਣਾਉਣ ਲਈ ਜਾਂਦਾ ਹੈ ਮਿਊਨਿਸਪਲ ਕਾਰਪੋਰੇਸ਼ਨ ਵਿੱਚ, ਤੇ ਮੈਂ ਵੇਖਿਆ ਕਿਤੇ ਨਾ ਕਿਤੇ ਨਕਸ਼ੇ ਜਿਹੜੇ ਉਹਨਾਂ ਦੇ ਨਹੀਂ ਪਾਸ ਹੁੰਦੇ, ਕਿਤੇ ਨਾ ਕਿਤੇ ਉਹਨਾਂ ਨੂੰ ਐਨਓਸੀ ਨਹੀਂ ਮਿਲਦੀਆਂ, ਕਿਉਂਕਿ ਜਿਹੜੀ ਸਾਡੇ ਪੰਜਾਬ ਗਵਰਨਮੈਂਟ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਈਜ਼ੀ ਰਸਤਾ ਆਮ ਲੋਕਾਂ ਵਾਸਤੇ ਜਿਹੜਾ ਉਹ ਨਹੀਂ ਰੱਖਿਆ। ਇੰਨੇ ਕੁ ਜ਼ਿਆਦਾ ਮੁਸ਼ਕਲ ਰਸਤੇ ਕਰਤੇ ਨੇ, ਜਿਹਦੇ ਕਰਕੇ ਲੋਕਾਂ ਨੂੰ ਅਬ ਲੋਕਾਂ ਦੀਆਂ ਚੱਪਲਾਂ ਜਿਹੜੀਆਂ ਨੇ ਉਹ ਕਦੀ ਤਹਿਸੀਲ ਦੀਆਂ ਪਹਿਲਾਂ ਰਜਿਸਟਰੀ ਕਰਾਉਣ ਲਈ ਤੇ ਫਿਰ ਉਸ ਤੋਂ ਬਾਅਦ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਨਕਸ਼ੇ ਪਾਸ ਕਰਾਉਣ ਲਈ ਤੇ ਐਨਓਸੀ ਲੈਣ ਲੱਗੀ ਜਿਹੜੇ ਘਸ ਜਾਂਦੀਆਂ ਨੇ। ਮੈਂ ਕਹਿੰਦਾ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਜਿਹੜੇ ਆਮ ਲੋਕ ਬਣੇ ਸੀ, ਆਮ ਲੋਕ ਐਮਐਲਏ ਬਣੇ ਸੀ, ਉਹਨਾਂ ਨੂੰ ਆਮ ਲੋਕਾਂ ਦੀਆਂ ਦਿੱਕਤਾਂ ਨੂੰ ਸਮਝਣਾ ਚਾਹੀਦਾ ਸੀ। ਅੱਜ ਉਹ ਆਮ ਲੋਕ ਜਿਹੜੇ ਐਮਐਲਏ ਜਿੰਨੇ ਵੀ ਬਣਾਏ ਸੀ ਪੰਜਾਬ ਦੇ ਵਿੱਚ ਪੰਜਾਬ ਦੇ ਆਮ ਲੋਕਾਂ ਨੇ, ਉਹ ਅੱਜ ਖਾਸ ਬਣ ਚੁੱਕੇ ਨੇ ਔਰ ਆਮ ਦੇ ਆਮ ਲੋਕ ਜਿਹੜੇ ਵੋਟਰ ਸੀ ਉਹ ਅੱਜ ਵੀ ਆਮ ਹੀ ਨੇ, ਉਹ ਅੱਜ ਵੀ ਧੱਕੇ ਖਾ ਰਹੇ ਨੇ, ਉਹ ਅੱਜ ਵੀ ਜੁੱਤੀਆਂ ਖਾ ਰਹੇ ਨੇ ਸਰਕਾਰ ਦੀਆਂ ਤੇ ਅਫਸਰਾਂ ਦੀਆਂ।
ਸਰ, ਐਨਓਸੀ ਦੇ ਬਦਲੇ ਸਰਕਾਰ ਨਵੀਂ ਪਾਲਿਸੀ ਨਹੀਂ ਲਿਆਂਦੀ ਆ, ਨਹੀਂ ਕੁਝ ਹੱਲ ਆਉਂਦਾ, ਫਿਰ ਕੀ ਕਰੋਗੇ ਅੱਗੇ?
ਦੇਖੋ ਜੀ, ਇਹਨੂੰ ਬਹੁਤ ਉੱਚੇ ਪੱਧਰ ਦੇ ਉੱਤੇ ਜਿਹੜੀ ਆ ਇਸ ਮੁਹਿੰਮ ਨੂੰ ਜਿਹੜਾ ਸਟਾਰਟ ਕੀਤਾ ਜਾਊਗਾ। ਇਹ ਧਰਨੇ ਜਿਹੜੇ ਆ ਬੜੇ ਲੈਵਲ ਤੇ ਕੀਤੇ ਜਾਣਗੇ। ਇਹ ਪੰਜਾਬ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਤੁਹਾਡੇ ਕੋਲ ਦੋ ਸਾਲ ਹੈਗੇ ਨੇ, ਜੇ ਤੁਸੀਂ ਸਾਡੀਆਂ ਮੰਗਾਂ, ਆਮ ਲੋਕਾਂ ਦੀਆਂ ਮੰਗਾਂ, ਡੀਲਰ ਐਸੋਸੀਏਸ਼ਨ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿਸੇ ਵੀ ਰਸਤਾ ਨਹੀਂ ਦਿੱਤਾ ਜਾਏਗਾ।
ਇੱਦਾਂ ਹੈ ਜੀ, ਮੇਰੇ ਹਿਸਾਬ ਨਾਲ ਤਾਂ ਆਪਾਂ ਸਰਕਾਰ ਚੁਣਦੇ ਆ ਪਹਿਲਾਂ ਤਾਂ ਇੱਕ ਮੈਂ ਦੂਜੇ ਪਾਸੇ ਲੈ ਜਾਂਦਾ, ਪ੍ਰੋਡਕਟਿਵ ਕੰਮਾਂ ਲਈ। ਹੋ ਕੀ ਰਿਹਾ? ਡਿਸਟਰਕਟਿਵ ਕੰਮ ਹੋ ਰਿਹਾ। ਪ੍ਰੋਡਕਟਿਵ ਮੈਨੂੰ ਦੱਸ ਦਿਓ ਤੁਸੀਂ ਪ੍ਰਾਪਰਟੀ ਨੂੰ। ਇੱਥੇ ਜਿਹੜਾ ਪਨੀਰ ਵੇਚਦਾ ਜੀ, ਜਿਹੜਾ ਪਾਨ ਬੀੜੀ ਵਾਲਾ ਵੀ, ਉਹਨੂੰ ਵੀ ਤੁਸੀਂ ਕਹਿ ਦੋ ਯਾਰ ਵੈਸੇ ਗੱਲ ਕਰ ਲਓ, ਮਕਾਨ ਲੈਣਾ, ਤਾਂ ਉਹ ਹਰ ਬੰਦਾ ਇੱਥੇ ਐਕਟਿਵ ਹੈ। ਜਿਹੜਾ ਖਰੜ ਦੇ ਇਹਦਾ ਸ਼ਹਿਰ ਦਾ ਵਿਕਾਸ ਹੋਇਆ, ਇਹਦਾ ਬੇਸ ਹੀ ਪ੍ਰੋਡਕਟ ਇਹ ਹੈ ਪ੍ਰਾਪਰਟੀ। ਆਪਾਂ ਹਰ ਬੰਦਾ, ਅੱਜ ਸਾਡੇ ਕੋਲ ਸਕੂਟਰ ਮੋਟਰਸਾਈਕਲ ਨਹੀਂ ਸੀ ਹੁੰਦਾ, ਅੱਜ ਹਰ ਬੰਦਾ ਇੱਥੇ ਕਾਰਾਂ ਤੇ ਘੁੰਮ ਰਿਹਾ। ਕਾਰਨ ਕੀ ਹੈ? ਇਹਦੇ ਨਾਲ ਸਭ ਦੀ ਗਰੋਥ ਹੀ ਹੋਈ ਹੈ। ਮੈਂ ਉਹੀ ਦੱਸ ਰਿਹਾ ਸੀ, ਸੌ ਗਜ ਦੀ ਜਿਹੜਾ ਬੰਦਾ ਕੋਠੀ ਲੈਂਦਾ, ਪਲਾਟ ਲੈਂਦਾ, ਪਹਿਲਾਂ ਪਲਾਟ ਦੀ ਰਜਿਸਟਰੀ ਕਰਾਉਂਦਾ, ਲੱਖ ਸਵਾ ਲੱਖ ਸਰਕਾਰ ਨੂੰ ਉਹਦਾ ਦਿੰਦਾ, ਫਿਰ ਨਕਸ਼ਾ ਪਾਸ ਕਰਾਉਂਦਾ, ਲੱਖ ਸਵਾ ਲੱਖ ਉਹਦਾ ਦਿੰਦਾ ਜੀ। ਮਤਲਬ ਸਰਕਾਰ ਨੂੰ ਜਿੰਨਾ ਰੈਵਨਿਊ ਇੱਕ ਸੌ ਗਜ ਦੇ ਪਲਾਟ ਤੋਂ ਮਿਲਦਾ, ਮੇਰੇ ਖਿਆਲ ਨਾਲ ਕਿਤੇ ਤੋਂ ਮਿਲਦਾ। ਬਾਕੀ ਤੁਸੀਂ ਜਿਹੜਾ ਐਨਓਸੀ ਦਾ ਮੁੱਦਾ ਕਰ ਰਹੇ ਹੋ ਜੀ, ਉਹ ਸਰਕਾਰ ਨੇ ਹੀ ਕਰਿਆ ਸੀ ਸਰ। ਪਹਿਲਾਂ ਵਧਾਈ ਡੇਟ, ਫਿਰ ਵਧਾ ਕੇ ਜੁਲਾਈ ਕਰਤੀ, ਫਿਰ ਉਸੀ ਨੂੰ ਆਪਾਂ ਕੋਈ ਆਰਡਰ ਆਉਂਦਾ ਜੀ, ਉਹ ਬੰਦ ਕਰ ਦਿੱਤਾ ਜਾਂਦਾ ਜੀ। ਤੁਸੀਂ ਇਹ ਦੱਸੋ, ਕੋਈ ਡੇਟ ਤਾਂ ਹੋਣੀ ਚਾਹੀਦੀ ਹੈ।
ਸਰ, ਸਰਕਾਰ ਨੇ ਤਾਂ ਖੋਲ ਦਿੱਤੀ ਸੀ, ਕਿਸੇ ਆਮ ਬੰਦੇ ਨੇ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੈ, ਉਹਦੇ ਨਾਲ ਹਾਈ ਕੋਰਟ ਨੇ ਰੋਕ ਲਾਈ ਹੈ।
ਸਰ ਸਰ ਹਾਈ ਕੋਰਟ ਨੇ ਬਿਲਕੁਲ ਰਿਟ ਲਾਈ ਹੈ, ਮੈਂ ਤੁਹਾਡੀ ਗੱਲ ਮੰਨਦਾ, ਲੇਕਿਨ ਅਸੀਂ ਤਾਂ ਸਰਕਾਰ ਚੁਣੀ ਹੈ ਨਾ, ਉਹਨਾਂ ਨੂੰ ਇੱਕ ਪਬਲਿਕ ਪ੍ਰੋਸੀਕਿਊਟਰ ਸਾਡੇ ਵੱਲੋਂ ਲਾ ਕੇ ਉਹਦਾ ਸਮਾਧਾਨ ਕੌਣ ਕਰੇਗਾ ਸਰ? ਸਮਾਧਾਨ ਤਾਂ ਸਰਕਾਰ ਹੀ ਕਰੇਗੀ ਨਾ।
ਅਗਰ ਨਹੀਂ ਸਮਾਧਾਨ ਕਰਦੀ ਸਰਕਾਰ, ਫਿਰ ਕੀ ਕਰੋਗੇ?
ਸਰ ਦੇਖੋ, ਅਸੀਂ ਤਾਂ ਬੇਨਤੀ ਕਰ ਸਕਦੇ ਹਾਂ। ਬੇਨਤੀ ਦੇਖੋ, ਜਦੋਂ ਬੰਦੇ ਦੇ ਪੇਟ ਤੇ ਹੀ ਲੱਤ ਵੱਜੂਗੀ, ਫਿਰ ਚੀਕ ਤਾਂ ਨਿਕਲੂਗੀ।
ਬਿਲਡਰ ਮੰਗ ਪੱਤਰ ਮੈਂ ਰਿਸੀਵ ਕਰ ਲਿਆ ਹੈ। ਇਹ ਮੈਂ ਡੀਸੀ ਡੀਸੀ ਸਾਹਿਬ ਦੇ ਧਿਆਨ 'ਚ ਲਿਆ ਦਾਂਗਾ ਤੇ ਉਹ ਅੱਗੇ ਇਹਨੂੰ ਫੋਰਵਰਡ ਕਰ ਦੇਣਗੇ ਪੰਜਾਬ ਸਰਕਾਰ।
ਤੇ ਸਰ, ਜਿਹੜੀ ਐਨਓਸੀ ਦੀ ਇਹਨਾਂ ਦੀ ਮੰਗ ਹੈ ਜਿਹੜੀ ਵੀ ਹਟਾਈ ਜਾਵੇ, ਕਦੋਂ ਤੱਕ ਹੱਲ ਹੋ ਜਾਏਗੀ ਜੀ?
ਇਹ ਮੈਂ ਅੱਗੇ ਡੀਸੀ ਸਾਹਿਬ ਨੂੰ ਫੋਰਵਰਡ ਕਰ ਦਾਂਗਾ, ਉਹ ਹੀ ਉਹਨਾਂ ਨਾਲ ਸਲਾਹ ਕਰਕੇ ਹੀ ਅੱਗੇ ਐਕਸ਼ਨ ਲਿਆ ਜਾਵੇਗਾ ਜੀ।
ਤੁਸੀਂ ਦੇਖਿਆ ਤਸਵੀਰਾਂ, ਪੰਜਾਬ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਪੰਕਜ ਸੂਦ, ਰਾਹੁਲ ਮਨਚੰਦਾ ਅਤੇ ਵਾਈਸ ਪ੍ਰਧਾਨ ਦੇ ਵੱਲੋਂ ਕਿਹਾ ਗਿਆ ਕਿ ਐਨਓਸੀ ਦੇ ਮੁੱਦੇ ਨੂੰ ਲੈ ਕੇ ਸਾਡਾ ਕਾਰੋਬਾਰ ਬਿਲਕੁਲ ਚੌਪਟ ਹੋ ਚੁੱਕਿਆ ਹੈ ਤੇ ਬਿਲਡਰ ਭਾਈਚਾਰਾ ਜਿਹੜਾ ਹੈ, ਭੁੱਖੇ ਮਰਨ ਦੀ ਕਗਾਰ ਦੇ ਉੱਤੇ ਆ ਚੁੱਕਿਆ ਹੈ। ਉਹਨਾਂ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਐਨਓਸੀ ਦਾ ਮੁੱਦਾ ਜਿਹੜਾ ਹੈ ਹੱਲ ਕੀਤਾ ਜਾਵੇ, ਨਹੀਂ ਤਾਂ ਸਾਨੂੰ ਮਜਬੂਰਨ ਸੜਕਾਂ ਤੇ ਉਤਰ ਕੇ ਤਿੱਖਾ ਸੰਘਰਸ਼ ਕਰਨਾ ਪਵੇਗਾ। ਧਰਨੇ ਦੇ ਵਿੱਚ ਕਾਫੀ ਧਰਨਾ ਚੱਲਣ ਤੋਂ ਬਾਅਦ ਜਦੋਂ ਨਾਇਬ ਤਹਿਸੀਲਦਾਰ ਅੰਕੁਸ਼ ਕਾਲੜਾ ਦੇ ਵੱਲੋਂ ਉਹਨਾਂ ਦਾ ਮੰਗ ਪੱਤਰ ਲਿੱਤਾ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ, ਤੁਹਾਡੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾ ਦਿੱਤੀ ਜਾਵੇਗੀ। ਹੁਣ ਦੇਖਣਾ ਹੈ ਕਿ ਸਰਕਾਰ ਐਨਓਸੀ ਦੇ ਮੁੱਦੇ ਨੂੰ ਕਿਸ ਤਰ੍ਹਾਂ ਹੱਲ ਕਰਦੀ ਹੈ। ਸਰਕਾਰ ਨੇ ਇੱਕ ਵਾਰ ਐਨਓਸੀ ਦਾ ਮੁੱਦਾ ਜਿਹੜਾ ਖੋਲ ਦਿੱਤਾ ਸੀ ਤੇ ਉਸ ਤੋਂ ਬਾਅਦ ਕਿਸੇ ਪੰਜਾਬ ਦੇ ਇੱਕ ਵਿਅਕਤੀ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਾ ਦਿੱਤੀ। ਰਿਟ ਪਾਉਣ ਦੇ ਨਾਲ ਇਹ ਐਨਓਸੀ ਦਾ ਮੁੱਦਾ ਮੁੜ ਤੋਂ ਤਲਵਾਰ ਬਣ ਕੇ ਡੀਲਰ ਭਾਈਚਾਰੇ ਦੇ ਉੱਤੇ ਲਟਕ ਰਿਹਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।